ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਵਿਖਾਉਣ ਲੱਗੇ ਆਂ। ਭਾਜੀ ਹੁਣਾਂ ਦੇ ਘਰ ਹੀ ਚੱਲੇ ਪ੍ਰਸ਼ਾਦਾ ਛਕਣ ਤੇ tesla ਗੱਡੀ ਵਿੱਚ ਬੈਠੇ ਹੋਏ ਆ। ਪਰ ਮੈਂ ਅੱਜ ਪਹਿਲੀ ਵਾਰ ਵੇਖਿਆ ਕਿ ਸੈਲਫ ਚੱਲਣ ਡਈ, ਆਪੇ ਚੱਲਣ ਡਈ ਆ। ਭਾਜੀ ਨੇ ਬਸ ਉਹ ਸੈਲਫ ਵਾਲਾ ਨੱਪਤਾ ਤੇ ਅਰਮਾਨ ਨਾਲ ਬੈਠੇ ਸਾਡੇ ਨਾਲ ਗੱਲਾਂ ਕਰਨ ਡੇ, ਗੱਡੀ ਆਪੇ ਚੱਲਣ ਡਈ ਆ। ਮੇਰੇ ਨਾਲ ਨੇ ਪੰਥ ਦੇ ਮਹਾਨ ਵਿਦਵਾਨ ਭਾਈ ਬੂਟਾ ਸਿੰਘ ਜੀ, ਸਰੰਗੀ ਵਾਦਕ, ਤੇ ਗਿਆਨੀ ਸ਼ਬੇਗ ਸਿੰਘ ਜੀ ਅਤੇ ਮਨਿੰਦਰ ਸਿੰਘ ਜੀ। ਤੇ ਨਾਲ ਨੇ ਭਾਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸਤਨਾਮ ਸਿੰਘ।
ਸਤਨਾਮ ਸਿੰਘ ਜੀ। ਤੇ ਆਓ ਹੁਣ ਤੁਹਾਨੂੰ ਅੱਗੇ ਵਿਖਾਉਂਦੇ ਆ ਵੀ ਇਹ ਗੱਡੀ ਕਿੱਦਾਂ ਆਪੇ ਚੱਲਦੀ ਆ। ਲਓ ਜੀ, ਆ ਸਟਾਰਟ ਹੋ ਗਈ ਆ। ਭਾਜੀ ਵੇਖੋ, ਨਾ ਰੇਸ ਤੇ ਪੈ ਰਿਹਾ, ਨਾ ਬ੍ਰੇਕ ਤੇ ਪੈ ਰਿਹਾ, ਬਸ ਹੱਥ ਛੱਡ ਕੇ ਬੈਠੇ ਨੇ। ਭਾਵੇਂ ਭਾਜੀ ਪਿੱਛੇ ਵੇਖੀ ਜਾਣ, ਆ ਬਸ ਆ ਸੈਲਫ ਵਾਲਾ ਨੱਪਿਆ ਤੇ ਗੱਡੀ ਆਪੇ ਭੱਜੀ ਜਾਣ ਡਈ ਆ। ਦੇਖੋ, ਬੂਟਾ ਭਾਜੀ ਥੋੜਾ ਡਰਦੇ ਆ, ਪਰ ਡਰਨ ਦੀ ਨੀ ਲੋੜ ਭਾਜੀ, ਸੇਫ ਆ ਸਾਰਾ ਕੁਝ। ਆ ਵੇਖ ਲਓ, ਫਿਰ ਕਹਿਣਾ ਤੁਸੀਂ ਝੂਠ ਮਾਰਦੇ ਆ। ਦੇਖੋ,
In 200 meters, turn right onto King George Boulevard.
ਸਿਰਫ ਇਹਦੇ ਵਿੱਚ ਆਪਾਂ ਮੈਪ ਪਾਇਆ ਵਾ ਤੇ ਸੈਲਫ ਡਰਾਈਵ ਤੇ ਕਰਤਾ ਇਹਨੂੰ। ਆ ਵੇਖੋ, ਹੁਣ ਇਹਨੇ ਆ ਲਾਈਟਾਂ ਆ ਗਈਆਂ, ਲਾਈਟਾਂ ਤੇ ਹੌਲੀ ਹੋ ਕੇ ਸਾਰਾ ਕੁਝ ਇਹਨੇ ਆਪੇ ਕਰਨਾ।
Now turn right onto King George Boulevard.
ਆ ਵੇਖੋ, ਇਸ਼ਾਰਾ ਲਾਤਾ ਉਹਨੇ, ਆ ਮੁੜਨ ਲੱਗੀ ਜੀ। ਦੇਖ ਲਓ, ਹੁਣ ਲਾਈਨ 'ਚ ਖੜ ਗਈ ਆਪੇ, ਬ੍ਰੇਕ ਮਾਰਤੀ ਹੈ।
ਤੇ 450 ਕਿਲੋਮੀਟਰ ਤੱਕ।
ਲਓ ਜੀ, ਆ ਹੁਣ ਦੇਖ ਸਕਦੇ ਤੁਸੀਂ, ਇੱਥੋਂ ਲਾਈਟਾਂ ਤੋਂ ਇਹਨੇ ਆਪੇ ਖੱਬੇ ਬੰਨੇ ਹੋ ਜਾਣਾ ਤੇ 64 ਤੋਂ ਆਪਾਂ ਮੁੜ ਜਾਣਾ ਵਾ ਖੱਬੇ ਬੰਨੇ। ਆ ਵੇਖਿਓ, ਭਾਜੀ ਬੈਠੇ ਹੱਥ ਛੱਡ ਕੇ।
Meters, turn left onto 64 Avenue.
ਆ ਵੇਖੋ, ਇਸ਼ਾਰਾ ਲਾਤਾ ਤੇ ਆ ਹੋ ਗਈ ਇਹ ਲੈਫਟ ਲਾਈਨ 'ਚ ਆਪਣੇ ਆਪ ਹੀ।
ਆਪਾਂ ਗੱਡੀ ਤੋਂ ਬਾਅਦ ਮੁੱਲ ਨਾਲੋਂ ਬਹੁਤ ਤੇਜ਼ ਹੋ ਗਈ ਨਾ।
ਮੈਂ ਤਾਂ ਵਿਖਾ ਰਿਹਾ ਵੀ ਤੁਸੀਂ ਇਹ ਨਾ ਕਹੋਗੇ ਵੀ ਭਾਜੀ ਚਲਾਉਣ ਡਏ ਖਣੀ ਤੇ ਮੈਂ ਐਵੇਂ ਵਿਖਾਈ ਜਾਂਦਾ। ਤੇ ਇੱਥੋਂ ਹੁਣ ਲੈਫਟ ਲਾਈਨ 'ਚ ਪੈ ਕੇ ਇਹਨੇ ਆਪੇ ਮੁੜ ਜਾਣਾ। ਰੈੱਡ ਲਾਈਟਾਂ ਹੋਈਆਂ।
ਉਹ ਤਾਂ ਭਾਜੀ ਬੈਟਰੀ ਦੀ ਮਿਆਦ ਤੇ ਬਹੁਤ ਜ਼ਿਆਦਾ ਹੋਣੀ ਨੇ।
ਆ ਡਿਪੈਂਡ ਕਰਦਾ ਤੁਸੀਂ ਇਹ 2 ਲੱਖ ਕਿਲੋਮੀਟਰ ਤੱਕ ਤਾਂ ਹੈਗੀ ਹੈਗੀ ਹੈ guarantee ਹੈ।
Now turn left onto 64 Avenue.
ਉਸ ਤੋਂ ਬਾਅਦ ਫਿਰ ਥੋੜੀ ਘੱਟ ਜਾਂਦੀ ਹੈ।
ਆ ਵੇਖੋ, ਹੈਂਡਲ ਘੁੰਮਣ ਡਿਆ ਪਿਆ ਆਪੇ। ਇਹ ਆ ਵੇਖੋ, ਹੈਂਡਲ ਆਪੇ ਘੁੰਮ ਗਿਆ। ਆ ਲਾਈਨ 'ਚ ਪਾਤਾ ਆਪੇ, ਵੇਖੋ।
ਇਹ ਹੁਣ ਆਪਾਂ ਜਾ ਰਹੇ 64 ਤੇ। ਸਪੀਡ ਲਿਮਟ ਵੀ ਆਪੇ ਵੇਖੀ ਜਾਂਦੀ ਆ, ਸਾਰਾ ਕੁਝ। ਅੱਗੇ ਲਾਈਟਾਂ ਆ ਗਈਆਂ, ਫਿਰ ਬ੍ਰੇਕ ਮਾਰਦੀ ਆ, ਵੇਖੋ ਇਸ਼ਾਰਾ ਲਾ ਕੇ ਤੇ ਰਾਈਟ ਲਾਈਨ 'ਚ ਹੋ ਗਈ ਆ। ਲਓ ਜੀ, ਅੱਜ ਸੈਲਫ ਡਰਾਈਵ ਗੱਡੀ ਵਿੱਚ ਆਏ ਆ ਤੇ ਬੜਾ ਆਨੰਦ ਲਿਆ। ਅੱਜ ਕੁਝ ਨਵਾਂ ਵੇਖਣ ਨੂੰ ਮਿਲਿਆ। ਤੇ ਨਾਲ ਸਾਡੇ ਪੰਥ ਦੇ ਮਹਾਨ ਵਿਦਵਾਨ, ਮਹਾਨ ਸਰੰਗੀ ਵਾਦਕ ਭਾਈ ਬੂਟਾ ਸਿੰਘ ਜੀ ਅਤੇ ਗਿਆਨੀ ਸ਼ਬੇਗ ਸਿੰਘ ਜੀ। ਇਹ ਵੀ ਇੱਕ ਯਾਦਾਂ ਹੁੰਦੀਆਂ, ਮੈਂ ਸਾਂਭ ਲੈਂਦਾ ਹੁੰਦਾ।
ਕਿਆ ਬਾਤ ਹੈ ਹੂੰ।
ਤੇ ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਲੱਗਾ ਇਹ ਵਲੌਗ ਵੇਖ ਕੇ, ਫਿਰ ਅਸੀਂ ਹੋਰ ਵਲੌਗ ਬਣਾਇਆ ਕਰਾਂਗੇ ਇਹੋ ਜਿਹੇ।
ਹੂੰ।
ਤੇ ਨਾਲ ਮੇਰਾ ਛੋਟਾ ਵੀਰ ਮਨਿੰਦਰ ਸਿੰਘ ਵੀਡੀਓ ਬਣਾ ਰਿਹਾ।
ਵੀਡੀਓਗ੍ਰਾਫਰ।
ਹਾਂਜੀ, ਤੇ ਇੱਥੇ ਸਾਡੇ ਵਲੌਗ ਦੀ ਸਮਾਪਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।